ਸਨੀ ਪੁੱਤ।
ਹਾਂਜੀ।
ਕਿੱਥੇ ਚੱਲਿਆ?
ਮੰਮੀ, ਮੈਂ ਚੱਲਿਆ ਸੀ ਸ਼ਹਿਰ।
ਅੱਛਾ ਅੱਛਾ।
ਉਹਦੀ ਦਵਾਈ ਲਿਆਵਾਂ ਸੜਨ ਦੀ।
ਆਹੋ, ਨਹੀਂ, ਦਵਾਈ ਤੇ ਜ਼ਰੂਰੀ ਹੈ।
ਹਨਾ?
ਹਾਂ ਹਾਂ।
ਤੇ ਮੈਂ ਕਹਿਣ ਡਿਆ ਵੀ ਚੱਲ ਤੂੰ ਨਾ ਜਾ ਨਾਲ ਹਨਾ, ਮੋਟਰਸਾਈਕਲ ਤੇ ਮੈਂ ਚੱਲ ਜਾਣਾ ਤੇ ਆਹ ਪਰਚੀ ਹੈਗੀ ਆ।
ਨਹੀਂ ਨਹੀਂ, ਚੱਲ ਕੋਈ ਨਹੀਂ ਪੁੱਤ, ਏਦਾਂ ਇਕੱਲੇ ਲੈ ਪਰਚੀ ਵਿਖਾਲ ਕੇ ਦਵਾਈ ਲਿਆਉਣੀ। ਹਾਂ।
ਤੇ ਪਰਚੀ ਦੇ ਕੇ ਮੈਂ ਲੈ ਆਉਂਗਾ।
ਅੱਛਾ, ਤੇ ਗੱਲ ਸੁਣ ਇੱਕ, ਪੈਸੇ ਕੋਲ ਹੋਰ ਹੈਗੇ ਵਾਧੂ ਕਿ ਨਹੀਂ ਤੇ ਮੈਂ ਦੇ ਦਾਂ ਲਿਆ ਕੇ?
ਕੀ ਕਰਨੇ?
ਥੋੜਾ ਸਮਾਨ ਲੈ ਆਵੀਂ, ਇੱਕ ਤਾਂ ਉਹਦੇ ਵਾਸਤੇ ਫਰੂਟ ਲੈ ਆਵੀਂ।
ਹਾਂ।
ਉਹਨੂੰ ਮੈਂ ਕਵਾਂਗੀ ਫੋਨ ਕਰ ਦੂਗੀ ਜਿਹੜਾ ਚਾਹੀਦਾ। ਤੇ ਇੱਕ ਆ ਪਿਆਜ਼ ਲੈ ਆਵੀਂ, ਆਲੂ ਲੈ ਆਈ, ਅਦਰਕ ਲੈ ਆਈ, ਤੇ ਬਹੁਤਾ ਨਾ ਨਹੀਂ ਲਿਆਈ, ਥੋੜਾ ਥੋੜਾ, ਕਿਉਂਕਿ ਫਿਰ ਅੱਜ ਕੱਲ ਚੀਜ਼।
ਇੱਕ ਤੇ ਮੰਮੀ, ਮੈਂ ਜਦੋਂ ਸ਼ਹਿਰ ਜਾਂਦਾ ਵਾ ਤੁਹਾਡੇ ਆਲੂ ਗੰਢੇ ਹੀ ਨਹੀਂ ਮੁੱਕਦੇ।
ਹਾਏ ਵੇ, ਲਿਆਉਣ ਨੂੰ ਤਾਂ ਬੰਦਾ ਕੋਈ ਪੰਜਾਹ ਕਿਲੋ ਇਕੱਠੇ ਸੁੱਟ ਲੇ, ਪਰ ਇਹ ਵੀ ਅੱਜ ਕੱਲ ਗਲ ਜਾਂਦੇ ਤਾਂ ਥੋੜੇ ਲਿਆਉਂਦੀ ਆ।
ਡੈਡੀ ਨਹੀਂ ਤੇ ਡੈਡੀ ਵੀ ਗੰਢੇ ਲੈ ਆਈ, ਤੁਸੀਂ ਨਹੀਂ ਤੇ ਤੁਸੀਂ ਵੀ ਗੰਢੇ ਲੈ ਆਈ।
ਤੇ ਬਣਦਾ ਕੀ ਹੁਣ, ਰੋਜ਼ ਜਿਹੜੀ ਚੀਜ਼ ਵਰਤਣੀ ਪੁੱਤ ਉਹ ਮੁੱਕਣੀ ਹੁੰਦੀ ਆ।
ਚੱਲ ਮੈਂ ਕੋਈ ਨਹੀਂ ਲੈ ਆਉਂਗਾ।
ਪੰਜ ਕਿਲੋ ਆਲੂ ਲਿਆਵੀਂ ਤੇ ਪੰਜ ਕਿਲੋ ਗੰਢੇ, ਵੱਧ ਵੱਧ ਨਹੀਂ ਲਿਆਉਣਾ।
ਹੋਰ ਕੋਈ ਸਬਜ਼ੀ?
ਅਦਰਕ ਲਿਆਵੀਂ ਪਾਈਆ ਲਿਆਈ, ਨਹੀਂ ਤਾਂ ਅੱਧਾ ਕਿਲੋ ਲਿਆਈ।
ਮੈਨੂੰ ਨਹੀਂ ਯਾਦ ਰਹਿੰਦਾ ਤੇ ਮੈਂ ਫੋਨ ਕਰ ਲੂੰਗਾ ਦੁਕਾਨ ਤੋਂ ਜਾ ਕੇ ਸਬਜ਼ੀ ਵਾਲੇ ਨੂੰ।
ਹਾਂ ਚੱਲ ਠੀਕ ਆ, ਕਰ ਲਈ ਪੁੱਤ, ਕੋਈ ਨਹੀਂ।
ਚੰਗਾ। ਆਹੋ,
ਤੇ ਜੇ ਪੈਸਿਆਂ ਦੀ ਲੋੜ ਆ ਤਾਂ ਹੁਣ ਦੱਸ ਦੇ।
ਹੈਗੇ ਆ ਪੈਸੇ।
ਹਾਂ ਚੱਲ ਕੋਈ ਨਹੀਂ, ਜਾ ਮੇਰਾ ਪੁੱਤ।
ਆਹੋ।
ਨਿਆਣਿਆਂ ਵਾਲੇ ਕੰਮ ਹੀ ਕਰਨੇ, ਤੁਹਾਡੀ ਤਾਂ ਰੋਜ਼ ਚੀਜ਼ਾਂ ਮੁੱਕੀਆਂ ਰਹਿੰਦੀਆਂ। ਪੁੱਤ, ਜਿਹੜੀ ਚੀਜ਼ ਮੁੱਕਣ ਵਾਲੀ ਹੈ ਮੁੱਕਣੀ ਵੀ ਹੁੰਦੀ ਆ।
ਭੂਆ ਦਾ ਫੋਨ ਵੀ ਕਹਿੰਦੇ ਨੇ ਕਿੰਨੇ ਚਿਰ ਹੋ ਗਿਆ ਫੋਨ ਹੀ ਨਹੀਂ ਕੀਤਾ ਇਹਨੇ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਹਾਂਜੀ, ਸਭ ਠੀਕ ਠਾਕ ਆ, ਤੁਸੀਂ ਦੱਸੋ? ਹਾਂਜੀ, ਨਹੀਂ ਮੰਮੀ ਹੁਣ ਵੀ ਸਾਰੇ ਠੀਕ ਨੇ। ਹਾਂਜੀ। ਲੈ ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਏ ਤੁਸੀਂ? ਨਹੀਂ ਨਹੀਂ, ਦੱਸ ਹਾਂ ਭੂਆ, ਆਉਣ ਨੂੰ ਤੇ ਜੀ ਕਰਦਾ ਵਾ ਜਿੱਥੇ ਇੰਨਾ ਟਾਈਮ ਹਨਾ ਕੱਢਿਆ ਹੋਵੇ। ਨਾਲੇ ਤੁਹਾਨੂੰ ਪਤਾ ਤੇ ਹੈਗਾ ਵਾ ਹੁਣ ਕਿੱਦਾਂ ਦੇ ਦਿਨ ਵਾ। ਚਲ ਕੋਈ ਨਹੀਂ, ਮੈਂ ਬਾਅਦ ਚ ਫੇਰਾ ਮਾਰੂੰਗੀ। ਪਤਾ ਭੂਆ ਗੱਲ ਕੀ ਆ, ਜਿੱਦਾਂ ਨਾ ਹੁਣ ਦਿਨ ਏਦਾਂ ਚੱਲਣ ਡਏ ਆ, ਤੁਹਾਨੂੰ ਮੈਂ ਨਾ ਦੱਸਦੀ ਨੀ ਗੀ ਹੈਗੀ। ਜਿਹੜੀ ਮੇਰੀ ਸੱਸ ਆ ਨਾ, ਉਦਾਂ ਤੇ ਬੜਾ ਧਿਆਨ ਰੱਖਦੀ ਆ ਮੇਰਾ, ਬੜਾ ਕਰਦੀ ਆ, ਪਰ ਉਹ ਵਹਿਮ ਭਰਮ ਬੜਾ ਕਰਦੀ ਆ। ਹਾਂਜੀ, ਤੇ ਮੈਨੂੰ ਵੀ ਡਰ ਲੱਗਦਾ ਵਾ ਕਿਤੇ ਮੈਂ ਇੱਥੇ ਆਈ ਤੇ ਕਿਤੇ ਹਨਾ ਕੋਈ ਊਚ ਨੀਚ ਹੋ ਗਈ ਤੇ ਫੇਰ।
ਤਾਂ ਹੀ ਕਰਕੇ ਤੇ ਮੈਂ ਆਉਂਦੀ ਨੀ ਗੀ। ਨਹੀਂ ਕੋਈ ਨਹੀਂ, ਮੈਂ ਇੱਦਾਂ ਕਰੂੰਗੀ, ਮੰਮੀ ਹੁਣਾਂ ਨਾਲ ਕਰੂੰਗੀ ਸਲਾਹ, ਪੁੱਛੂੰਗੀ ਫਿਰ ਉਹਨਾਂ ਨੂੰ। ਹਾਂਜੀ ਹਾਂ, ਜੇ ਉਹ ਮੰਨ ਜਾਣਗੇ ਨਾ ਤੇ ਫਿਰ ਮੈਂ ਆ ਜਾਊਂਗੀ, ਪਰ ਇੱਕ ਦੋ ਦਿਨ ਹੀ ਰਹੂੰਗੀ, ਜ਼ਿਆਦਾ ਨਹੀਂ ਰਹਿਣਾ ਮੈਂ। ਹਾਂਜੀ। ਹੋਰ ਘਰ ਸਭ ਠੀਕ ਠਾਕ? ਹੋਰ ਫੁੱਫੜ ਜੀ ਨੂੰ ਠੀਕ ਠਾਕ ਆ? ਬੱਚੇ ਠੀਕ ਠਾਕ ਨੇ? ਆਹੋ, ਮੁੰਡਿਆਂ ਨੂੰ ਕਿਹਾ ਕਰ ਚੰਗੀ ਤਰ੍ਹਾਂ ਪੜ੍ਹ ਲੈ, ਫਿਰ ਬਾਹਰ ਅੰਦਰ ਸੈੱਟ ਹੋ ਜੂਗਾ ਕਿਤੇ। ਹਾਂਜੀ ਹਾਂਜੀ ਭੂਆ ਜੀ, ਚਲੋ ਠੀਕ ਆ ਫਿਰ, ਮੈਂ ਕਰਕੇ ਮੰਮੀ ਹੁਣਾਂ ਨਾਲ ਨਾ ਕਰਕੇ ਸਲਾਹ ਤੇ ਫਿਰ ਮੈਂ ਤੁਹਾਨੂੰ ਦੱਸਾਂਗੀ ਕੀ ਕਹਿੰਦੇ ਆ। ਹਾਂ ਚਲੋ, ਮੈਂ ਸਲਾਹ ਕਰਕੇ ਨਾ ਫਿਰ ਦੱਸਦੀ ਆ। ਹਾਂਜੀ ਚਲੋ ਠੀਕ ਆ। ਹਾਏ, ਮੈਂ ਭੂਆ ਨੂੰ ਕਹਿ ਤੇ ਦਿੱਤਾ ਵਾ, ਪਰ ਮੰਮੀ ਦਾ ਪਤਾ ਨਹੀਂ ਮੈਨੂੰ ਹੁਣ ਮੰਨੂਗੀ ਕਿ ਨਹੀਂ, ਜਿੱਦਾਂ ਦੇ ਉਹ ਹੈਗੇ ਆ। ਚੱਲ ਇੱਕ ਵਾਰੀ ਪੁੱਛ ਕੇ ਵੇਖ ਲੈਂਦੀ ਕੀ ਕਹਿੰਦੇ ਆ। ਮੰਮੀ ਜੀ।
ਹਾਂ ਪੁੱਤ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਦੱਸ।
ਉਹ ਨਾ ਭੂਆ ਦਾ ਫੋਨ ਆਉਣ ਡਿਆ ਸੀਗਾ।
ਕੀ ਕਹਿੰਦੇ?
ਕਹਿੰਦੇ ਸੀਗੇ ਕਿ ਏਦਾਂ ਕਰ ਵੀ ਚਾਰ ਦੋ ਚਾਰ ਦਿਨ ਰਹਿ ਜਾ ਸਾਡੇ ਕੋਲ ਆਣ ਕੇ।
ਪੁੱਤ ਵੇਖ, ਹੁਣ ਮਹਾਰਾਜ ਨੇ ਤੇਰੀ ਸੁਣੀ ਹੈ, ਹੁਣ ਨਾ ਮੇਰੀ ਧੀ ਕਿਤੇ ਜਾ। ਪਤਾ ਕੀ ਹੈ, ਬਹੁਤੀ ਗੱਲ ਤਾਂ ਉਹਨਾਂ ਨੇ ਕਿਹਾ ਤੁਸੀਂ ਆਣ ਕੇ ਮਿਲ ਜਾਓ।
ਮੰਮੀ ਮੈਂ- ਉਹਨਾਂ ਦਾ ਨਾ ਹੁਣ ਸਰਦਾ ਨਹੀਂ ਹੈ, ਤੁਹਾਨੂੰ ਪੁੱਛ ਪਤਾ ਫਿਰ ਡੰਗਰ ਵੱਛਾ ਵਾ ਤੇ ਫਿਰ ਸਾਂਭਣਾ ਪੈਂਦਾ ਵਾ।
ਪੁੱਤ ਸਗੋਂ ਮੇਰੇ ਤੇ ਗੱਲ ਹੀ ਨਾ ਆਉਂਦੇ, ਆਪਣੇ ਲੋ ਆਪੇ ਹੀ ਕਹਿ ਕਿ ਨਹੀਂ ਹੁਣ ਨੀ ਮੈਂ ਭੂਆ ਜੀ ਆਉਣਾ ਹੈਗਾ, ਹੁਣ ਮਹਾਰਾਜ ਟਾਈਮ ਲਿਆਊਗਾ ਤੇ ਇੱਕੋ ਵਾਰੀ ਆਵਾਂਗੀ। ਇੰਨੀ ਗੱਲ ਤੂੰ ਆਪ ਕਹਿ ਦੇ, ਜੇ ਤੂੰ ਮੇਰਾ ਨਾਂ ਲਿਆ ਤਾਂ ਅਗਲੀ ਗੁੱਸਾ ਕਰੇਗੀ।
ਨਹੀਂ ਨਹੀਂ, ਮੈਂ ਤਾਂ ਓਦਾਂ ਉਹਨਾਂ ਨੂੰ ਕਿਹਾ ਸੀਗਾ, ਪਰ ਕਹਿੰਦੇ ਚੱਲ ਜੋ ਵਿਆਹ ਹੋਇਆ ਵਾ ਤੂੰ ਇੱਕੋ ਵਾਰੀ ਆਈ ਉਦੋਂ ਦੀ, ਮੁੜ ਕੇ ਆਈ ਨੀ ਗੀ।
ਪੁੱਤ ਉਹ ਤੇ ਕੋਈ ਗੱਲ ਨਹੀਂ, ਰਾਵਾਂ ਦੇ ਵਿੱਚ ਜਾਈਏ ਨਾ ਉੱਚੇ ਨੀਵੇਂ ਸੌ ਥਾਂ ਆਉਂਦੇ, ਤੇ ਮੈਨੂੰ ਲੱਗਦਾ ਹੀ ਡਰ, ਤੇ ਜਾਂ ਫਿਰ ਆਪਣੀ ਭੂਆ ਨੂੰ ਪੁੱਛ ਲੈ ਵੀ ਜ਼ਿੰਮੇਵਾਰੀ ਉਹਦੀ ਓ।
ਕੋਈ ਗੱਲ ਨੀ ਮੰਮੀ, ਮੈਂ ਉਹਨੂੰ ਮਨਾ ਕਰ ਦੂੰਗੀ। ਓਦਾਂ ਮੈਂ ਪਹਿਲਾਂ ਹੀ ਕਿਹਾ ਸੀ ਤੇ ਫਿਰ ਕਹਿੰਦੇ ਇੱਕ ਵਾਰੀ ਪੁੱਛ ਕੇ ਦੱਸ ਦੇ, ਕੀ ਪਤਾ ਮੰਨ ਜਾਣ।
ਹਾਂ, ਤੂੰ ਉਹ ਉਹ ਸਿਆਣੀ ਸਮਝਦਾਰ ਆ, ਤੂੰ ਗੱਲ ਕਰਕੇ ਵੇਖੀ ਉਹਨੇ ਆਪੇ ਮੰਨ ਜਾਣਾ।
ਚਲੋ ਕੋਈ ਨੀ ਮੰਮੀ, ਮੈਂ ਕਰੂੰਗੀ ਗੱਲ ਤੇ ਹੁਣ ਬਾਅਦ ਚ ਆ ਜਾਣਾ।
ਤੇ ਗੁੱਸਾ ਨਾ ਮੇਰੀ ਗੱਲ ਦਾ ਕਰ ਲਈ।
ਨਹੀਂ ਨਹੀਂ, ਗੁੱਸਾ ਨਹੀਂ ਕਰਦੀ।
ਪੁੱਤ ਮੈਂ ਵੀ ਤੁਹਾਡੇ ਫਾਇਦੇ ਵਾਸਤੇ ਕਹਿਣ ਡਈ।
ਨਹੀਂ ਪਤਾ ਮੈਨੂੰ ਮੰਮੀ, ਮੈਂ ਨਹੀਂ ਗੁੱਸਾ ਕਰਦੀ। ਓਦਾਂ ਮੈਂ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਨਹੀਂ ਆਇਆ ਜਾਣਾ।
ਹੂੰ।
ਹਾਂਜੀ।
ਪਹਿਲੀ ਗੱਲ ਤਾਂ ਉਹਨੂੰ ਕਹਿਣਾ ਹੀ ਨਹੀਂ ਚਾਹੀਦਾ। ਚੱਲ ਕੇ ਫਿਰ ਕੀ, ਨਹੀਂ ਦੋ ਤਿੰਨ ਦਿਨ ਰਿਹਾ ਜਾਂਦਾ ਬੰਦਾ, ਸਵੇਰੇ ਆਉਂਦਾ ਸ਼ਾਮਾਂ ਨੂੰ ਚੱਲ ਜਾਂਦਾ।
ਚੱਲ ਕੋਈ ਗੱਲ ਨਹੀਂ, ਓਦਾਂ ਨਾ ਜੀ ਚੱਲ ਮੇਰਾ ਵੀ ਕਰਦਾ ਸੀ ਵੀ ਚੱਲ ਕਿੰਨਾ ਚਿਰ ਹੋ ਗਿਆ ਵਿਆਹ ਨੂੰ ਤੇ ਮੈਂ ਗਈ ਨੀ ਗੀ, ਇੱਕ ਵਾਰੀ ਵੀ ਨਹੀਂ ਰਹਿ ਕੇ ਆਈ ਉੱਥੇ।
ਜੀਤ ਪੁੱਤ ਕਰਦਾ ਹੀ ਹੈ, ਪਰ ਅੱਜ ਜ਼ਮਾਨੇ ਤੋਂ ਡਰ ਲੱਗਦਾ ਵਾ ਵੀ ਰਾਵਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ, ਠੀਕ ਆ?
ਹੂੰ, ਚੱਲ ਕੋਈ ਗੱਲ ਨਹੀਂ।
ਤੂੰ ਬਹਾਨੇ ਨਾਲ ਤਰੀਕੇ ਨਾਲ ਗੱਲ ਕਰੀ, ਸੱਸ ਸਹੁਰੇ ਤੇ ਨਹੀਂ ਗੱਲ ਆਉਣ ਦੇਈਦੀ ਹੁੰਦੀ ਤੇ ਨਾ ਸੰਨੀ ਤੇ ਹੀ ਆਉਣ ਦੇਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਗੱਲ ਕਰ ਲਾਂਗੀ ਉਹਨਾਂ ਨਾਲ।
ਚੱਲ ਠੀਕ ਆ ਪੁੱਤ, ਫਿਰ ਮੈਂ ਕਰ ਲਾਂ ਥੋੜਾ ਜਿਹਾ ਕੰਮ। ਆ ਦਹੀਂ ਬਣਾਇਆ ਸੀ ਲੂਣ ਵਾਲਾ, ਤੇ ਮੈਂ ਕਿਹਾ ਚੱਲ ਫਰਿੱਜ 'ਚ ਰੱਖ ਦਿੱਤਾ ਵਾ, ਤੇ ਮੈਂ ਕਿਹਾ ਜਦੋਂ ਰੋਟੀ ਰਾਟੀ ਖਾਣੀ ਹੈ ਮਿੰਟੋ ਮਿੰਟੀ ਤਿਆਰ ਕੀਤਾ ਹੋਏ ਤੇ ਬੰਦਾ ਕੱਢ ਕੇ ਤੇ ਲੈ ਜਾਂਦਾ ਵਾ।
ਠੀਕ ਆ, ਤੇ ਮੈਂ ਕਰਾਂ ਫਿਰ ਰਸੋਈ 'ਚ ਰੋਟੀ ਪਾਣੀ ਦਾ?
ਹਾਂ ਕਰ ਲਾ ਥੋੜਾ ਬਹੁਤਾ, ਕੋਈ ਬਹੁਤਾ ਤੇ ਮੈਂ ਕਰ ਹੀ ਦਿੱਤਾ ਵਾ ਸਗੋਂ।
ਠੀਕ ਆ।
ਬਹੁਤੀ ਗਰਮੀ 'ਚ ਵੀ ਨਾ ਇੱਥੇ ਖਲੋਤੀ ਰਿਹਾ ਕਰ।
ਨਹੀਂ ਨਹੀਂ, ਫਿਰ ਉਹ ਝੱਟ ਹੀ ਤੇ ਹੋ ਜਾਣਾ ਵਾ, ਫੁਲਕੇ ਬਣਾਉਣੇ ਹੁੰਦੇ ਆ।
ਆ ਕੋਈ ਨੀ, ਬਾਕੀ ਮੈਂ ਆਣ ਕੇ ਕਰਾ ਦਿੰਨੀ।
ਠੀਕ ਆ।
ਠੀਕ ਆ।
ਦੱਸ, ਉਦਾਂ ਦੀ ਇਹਦੀ ਭੂਆ ਮਾਸਾ ਅਕਲ ਨਹੀਂ, ਤੇ ਜੇ ਸਗੋਂ ਮੇਰੇ ਜਵਾਬ ਤੋਂ ਪਹਿਲਾਂ ਹੀ ਸੋਚਦੀ ਵੀ ਮੈਂ ਨਹੀਂ ਕਹਿਣਾ ਹੈਗਾ, ਅਗਲੇ ਨਾ ਕਰਨਗੇ। ਪਰ ਨਾ, ਜਿਹੜੀਆਂ ਆਦਤਾਂ ਪਈਆਂ ਹੁੰਦੀਆਂ ਉਹ ਕਿੱਥੋਂ ਸੁਧਰਦੀਆਂ ਨੇ। ਹੁਣ ਵੀ ਤੇ ਜਵਾਬ ਲੈ ਕੇ ਹਟੀ ਹੈ ਨਾ। ਚੱਲ ਸਗੋਂ ਦੱਸੇਗੀ, ਗਾਂਹ ਮੁੜ ਕੇ ਕਹੇਗੀ ਨਾ ਸਾਡੇ ਘਰ ਦਾ ਕਿੱਦਾਂ ਸਰਨਾ ਆ। ਮਹਾਰਾਜ ਰੱਖੇ ਟਾਈਮ ਹੁੰਦਾ, ਮੈਂ ਤੇ ਬਾਅਦ ਵਿੱਚ ਵੀ ਨਹੀਂ ਜਾਂਦੀ। ਮੈਂ ਆਖਣਾ ਉਹਨੂੰ ਕਿਹਾ ਤੂੰ ਆ ਤੇ ਮਿਲ ਕੇ ਅੱਗੇ ਤੇ ਚੱਲ ਜਾ, ਤੇ ਜੇ ਕਿਤੇ ਜਾਣਾ ਵੀ ਪਿਆ ਫੇਰਾ ਪਵਾਉਣ ਨਾਲ ਜਾਵਾਂਗੀ ਤੇ ਨਾਲ ਹੀ ਲੈ ਕੇ ਆਵਾਂਗੀ। ਉਹ ਗੱਲਾਂ ਨਹੀਂ ਹੁਣ ਜਿਹੜੀਆਂ ਪਹਿਲਾਂ ਹੁੰਦੀਆਂ ਨੇ।
ਮੰਮੀ ਨੇ ਨਹੀਂ ਮੰਨਣਾ, ਭੂਆ ਵੀ ਨਾ ਖਹਿੜੇ ਪੈ ਜਾਂਦੀ ਆ। ਮੈਂ ਉਹਨੂੰ ਪਹਿਲਾਂ ਹੀ ਕਿਹਾ ਸੀ ਵੀ ਨਹੀਂ ਗੱਲ ਬਣਨੀ। ਹੁਣ ਚਲੋ ਕੋਈ ਨਹੀਂ, ਦੱਸ ਦੂੰਗੀ ਭੂਆ ਨੂੰ ਕਿ ਅਜੇ ਨਹੀਂ ਗਾ ਆਇਆ ਜਾਣਾ, ਹੁਣ ਬਾਅਦ ਚ ਹੀ ਆਉਂਗੀ।
ਤੇ ਮੇਰੀ ਗੱਲ ਸੁਣੋ, ਵੀ ਡਾਕਟਰ ਕੋ ਖੜਿਆ ਸੀਗਾ? ਅੱਛਾ ਅੱਛਾ, ਤੇ ਕੀ ਕਿਹਾ ਡਾਕਟਰ ਨੇ ਫਿਰ? ਬੀਪੀ ਵੱਧ ਗਿਆ ਸੀਗਾ ਜ਼ਿਆਦਾ? ਤੇ ਤੁਸੀਂ ਖਾਣ ਪੀਣ ਦਾ ਧਿਆਨ ਰੱਖਿਆ ਕਰੋ, ਤੁਹਾਨੂੰ ਪਤਾ ਤਾਂ ਹੈਗਾ ਵਾ। ਨਹੀਂ, ਜੇ ਉਹਨਾਂ ਦਾ ਜੀ ਕਰ ਪੈਂਦਾ ਖਾਣ ਨੂੰ, ਤੁਹਾਨੂੰ ਤੇ ਪਤਾ ਵਾ ਨਾ ਵੀ ਖਾਧਿਆਂ ਉਸੇ ਟਾਈਮ ਬੀਪੀ ਵੱਧ ਜਾਂਦਾ ਵਾ। ਪਰਹੇਜ਼ ਤੇ ਹੁਣ ਤੁਸੀਂ ਕਰਨਾ ਵਾ ਨਾ। ਆਹੋ, ਨਹੀਂ ਗੁੱਸਾ ਨਹੀਂ ਮੈਂ ਕਰਦੀ, ਮੈਨੂੰ ਫਿਰ ਇਹ ਹੁੰਦਾ ਵਾ ਵੀ ਜੇ ਵਾਧਾ ਘਾਟਾ ਹੋ ਜਾਏ ਤੇ ਫਿਰ ਕਿੱਧਰ ਨੂੰ ਜਾਣਾ ਵਾ। ਹਾਂ ਚੱਲ ਕੋਈ ਨਹੀਂ, ਮੈਂ ਆਉਣੀ ਆ, ਮੈਂ ਸਮਝਾਉਣੀ ਆ ਨਾ ਆਣ ਕੇ ਚੰਗੀ ਤਰ੍ਹਾਂ। ਆਹੋ, ਕਿਉਂ ਨਹੀਂ ਸਮਝਦੀ ਤੁਹਾਡੀ ਗੱਲ, ਸਮਝ ਲੈਂਦੀ ਆ, ਤੁਸੀਂ ਜਾਣ ਕੇ ਨਾ ਮੁੜ ਕੇ ਕਹਿ ਦਿੰਦੇ ਜੇ ਵੀ ਕੁੜੀ ਦੀ ਗੱਲ ਹੀ ਸੁਣਦੀ ਆ। ਆ ਚੱਲ ਕੋਈ ਨਹੀਂ, ਮੈਂ ਹੀ ਆ ਜੰਨੀ ਆ। ਆਹੋ, ਧਿਆਨ ਰੱਖੋ ਹੁਣ ਤੁਸੀਂ ਚੰਗੀ ਤਰ੍ਹਾਂ, ਤੇ ਦਵਾਈ ਦਵਾਈ ਦਿਓ ਟਾਈਮ ਨਾਲ, ਤੇ ਮੈਂ ਆਉਣੀ ਆ ਫਿਰ। ਹਾਂ ਨਹੀਂ, ਤੁਹਾਡੇ ਭਾਜੀ ਨਾ ਹੈ ਤੇ ਘਰੇ ਹੀ ਆ ਮੈਨੂੰ ਲੱਗਦੇ। ਕੋਈ ਨਹੀਂ, ਮੈਂ ਕਰਕੇ ਗੱਲ ਤੇ ਮੈਂ ਹੁਣੇ ਕਹਿੰਦੀ ਆ ਚੜਾ ਦਿਓ ਬੱਸੇ ਮੈਨੂੰ। ਆਹੋ ਚੱਲ ਠੀਕ ਆ ਫਿਰ, ਚੰਗਾ ਓਕੇ। ਲੈ ਦੱਸ, ਆ ਮਾਤਾ ਵੀ ਨਾ ਆਪਣਾ ਮੂੰਹ ਹੀ ਨਹੀਂ ਰੱਖਦੀ। ਚੰਗਾ ਭਲਾ ਪਤਾ ਵਾ ਵੀ ਮੇਰੀ ਸਿਹਤ ਡਾਊਨ ਹੋ ਜਾਂਦੀ ਆ, ਪਰ ਨਾ ਜਿਹੜੀ ਚੀਜ਼ ਵੇਖਣੀ ਆ ਫਟਾਫਟ ਮੂੰਹ ਚ ਪਾਉਣ ਦੀ ਕਰਨੀ ਆ, ਮੁੜ ਕੇ ਭਾਵੇਂ ਭੁਗਤਣਾ ਹੀ ਪਵੇ ਇਹਨੂੰ। ਚੱਲ ਵੇਖਾਂ ਇਹਨਾਂ ਨੂੰ ਕਵਾਂ ਜਾ ਕੇ ਵੀ ਛੱਡ ਆਓ ਮੈਨੂੰ।
ਉਹ ਤਾਂ ਜਾਣ ਨੂੰ ਤੇ ਮੈਂ ਵੀ ਤੇਰੇ ਨਾਲ ਚੱਲ ਜਾਂਦਾ। ਤੇ ਉਹ ਲਾਗਲੇ ਪਿੰਡ ਵਾਲੇ ਪੱਪੂ ਨੂੰ ਆਖਿਆ ਕੰਬਾਈਨ ਵਾਲੇ ਨੂੰ, ਉਹ ਕਹਿੰਦਾ ਵੀ ਥੋੜਾ ਬਹੁਤਾ ਅੱਜ ਵੱਢ ਦਿੰਦੇ ਆ ਤੇ ਚੱਲ ਬਾਕੀ ਫੇਰ ਵੱਢ ਦਾਂਗੇ ਅੱਜ।
ਉਹ ਕੋਈ ਗੱਲ ਨਹੀਂ, ਮੈਂ ਕਿਹੜਾ ਤੁਹਾਨੂੰ ਨਾਲ ਜਾਣ ਨੂੰ ਕਹਿਣ ਡਈ ਆ। ਤੁਸੀਂ ਆਪਣਾ ਕੰਮ ਕਰੋ ਤੇ ਮੇਰੀ ਗੱਲ ਤੁਸੀਂ ਜਾਣ ਦੋ, ਮੈਨੂੰ ਸਿਰਫ ਬੱਸੇ ਚੜਾ ਦਿਓ, ਉਧਰੋਂ ਵੀਰ ਨੇ ਬੱਸੇ ਚੜਾ ਜਾਣਾ ਵਾ।
ਚੱਲ ਫਿਰ ਜਾ ਤਿਆਰ ਹੋ ਜਾ।
ਆਹੋ ਤੇ ਕੋਈ ਨਹੀਂ, ਮੈਂ ਤੁਸੀਂ ਕੀ ਕਰਨਾ ਜਾ ਕੇ ਉੱਥੇ, ਤੁਸੀਂ ਆਪਣਾ ਕੰਮ ਵੇਖੋ, ਠੀਕ ਆ?
ਚੱਲ ਠੀਕ ਹੈ।
ਆਹੋ ਤੇ ਪਾਵਾਂ ਫਿਰ ਮੈਂ ਕੱਪੜੇ?
ਚੱਲ ਪਾਲਾ ਪਾਲਾ ਲੀੜੇ ਚੱਲ।
ਚੱਲ ਠੀਕ ਆ ਫਿਰ।
ਪੜਨ ਡਈ ਆ ਮੇਰੀ ਧੀ?
ਹਾਂਜੀ ਡੈਡੀ ਜੀ।
ਚਲੋ ਵਧੀਆ ਪੁੱਤ, ਪੜ੍ਹੀ ਜਾ। ਮਾਂ ਤੇਰੀ ਕਿੱਥੇ ਆ?
ਉਹ ਰਸੋਈ 'ਚ ਦੇ ਹੋਣੇ ਕੋਈ ਨਾ ਕੋਈ ਕੰਮ ਕਰਨ।
ਅੱਛਾ ਅੱਛਾ, ਕਿੱਦਾਂ ਚੱਲਦੀ ਪੜ੍ਹਾਈ?
ਹਾਂਜੀ। ਬੜੀ ਵਧੀਆ ਚੱਲਣ ਦੀ ਆ, ਇਹ ਤੇ ਆਪਣੇ ਤੇ ਹੀ ਆ ਹੁਣ।
ਚੱਲ ਮਿਹਨਤ ਕਰ ਲੈ ਤਗੜੀ ਹੋ ਕੇ।
ਹਾਂਜੀ।
ਪੜ੍ਹਾਈ ਦਾ ਵੀ ਪੁੱਤ ਇੱਕ ਟਾਈਮ ਹੁੰਦਾ ਵਾ, ਮੁੜ ਕੇ ਤੇਰਾ ਵਿਆਹ ਵੀ ਹੋਣਾ ਵਾ। ਜਿੰਨਾ ਪੜ੍ਹ ਜਾਏਂਗੀ ਪੜ੍ਹ ਜਾਏਂਗੀ, ਮੁੜ ਕੇ ਅੱਗੇ ਜਾ ਕੇ ਥੋੜਾ ਪੜ੍ਹਿਆ ਜਾਣਾ ਵਾ।
ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ।
ਅੱਗੇ ਜ਼ਿੰਮੇਵਾਰੀਆਂ ਵੱਧ ਜਾਣੀਆਂ।
ਠੀਕ ਹੈ ਕਿ ਨਹੀਂ?
ਨਾਲ ਡੈਡੀ ਜੀ, ਮੇਰੇ ਤੇ ਇੱਕ ਹੋਰ ਇਰਾਦਾ ਬਣਨ ਡਿਆ ਵਾ। ਡੈਡੀ ਜੀ, ਮੇਰਾ ਤੇ ਇਰਾਦਾ ਵਾ, ਮੇਰੀ ਗ੍ਰੈਜੂਏਸ਼ਨ ਕੰਪਲੀਟ ਹੋ ਜਾਂਦੀ ਆ ਨਾ, ਤੇ ਮੈਂ ਇਸ ਤੋਂ ਅੱਗੇ ਵੀ ਪੜ੍ਹਦੀ ਆ, ਮਾਸਟਰ ਵੀ ਕਰ ਲਾਂਗੀ।
ਹਾਂ ਹਾਂ ਕੋਈ ਨਹੀਂ ਪੁੱਤ, ਤੂੰ ਪੜ੍ਹ ਲਈ। ਮੈਂ ਤੇ ਜਿੰਨੇ ਜੋਗਾ ਹੈਗਾ ਨਾ, ਮੈਂ ਪੂਰਾ ਜ਼ੋਰ ਲਾ ਦੂੰਗਾ ਤੇਰੀ ਪੜ੍ਹਾਈ ਕਰਕੇ। ਖਰਚੇ ਦਾ ਫਿਕਰ ਨਾ ਕਰੀ, ਠੀਕ ਹੈ ਕਿ ਨਹੀਂ?
ਹਾਂਜੀ। ਨਹੀਂ, ਕੋਈ ਗੱਲ ਨਹੀਂ, ਜੇ ਤੁਸੀਂ ਮੇਰਾ ਇੰਨਾ ਸਾਥ ਦੇਂਦੇ ਤੇ ਮੈਨੂੰ ਤਾਂ ਫਿਰ ਪੜ੍ਹਨਾ ਹੀ ਪੈਣਾ ਵਾ।
ਨਾਲੇ ਪੜ੍ਹੇ ਬੰਦੇ ਦੀ ਹਰ ਥਾਂ ਇੱਜ਼ਤ ਵਾ। ਕੱਲ ਨੂੰ ਸਹੁਰੇ ਜਾਏਂਗੇ, ਉਹਨਾਂ ਨੇ ਵੀ ਕਹਿਣਾ ਸਾਡੀ ਨੂੰਹ ਪੜ੍ਹੀ ਲਿਖੀ ਆ।
ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ ਹੈ।
ਠੀਕ ਹੈ ਕਿ ਨਹੀਂ? ਤੇ ਪੇਕਿਆਂ 'ਚ ਵੀ ਇੱਜ਼ਤ ਹੁੰਦੀ ਆ। ਨਾਲੇ ਕੱਲ ਨੂੰ ਸਿੱਧੀ ਗੱਲ ਵਾ ਵੀ ਜਦੋਂ ਬੰਦਾ ਵਿਆਹ ਵਰਿਆ ਜਾਂਦਾ, ਮੁੜ ਕੇ ਬੱਚੇ ਹੁੰਦੇ ਆ ਤੇ ਬੱਚਿਆਂ ਨੂੰ ਵੀ ਬੰਦਾ ਪੜ੍ਹਾ ਸਕਦਾ ਵਾ।
ਹਾਂਜੀ।
ਛੋਟਾ ਮੋਟਾ ਕੰਮ ਤੇ ਬੰਦਾ ਵੇਖ ਹੀ ਲੈਂਦਾ ਨਾ।
ਹਾਂ, ਚਲੋ ਪੜ੍ਹੇ ਲਿਖੇ ਹੋਵਾਂਗੇ ਤੇ ਕੋਈ ਨਾ ਕੋਈ ਜੌਬ ਮਿਲ ਹੀ ਜਾਂਦੀ ਹੈ।
ਨਾਲੇ ਜੋਬ ਵੀ ਮਿਲ ਜਾਂਦੀ ਆ, ਨਾਲੇ ਬੰਦਾ ਆਪਣੇ ਸਿਰ ਤੇ ਚਾਰ ਰੁਪਈਏ ਕਮਾਉਂਦਾ, ਆਪਣੀ ਕੋਈ ਚੀਜ਼ ਲੈ ਲੈਂਦਾ ਵਾ।
ਹਾਂਜੀ, ਹੋਰ ਨਹੀਂ ਕੁਛ ਤੇ ਬੰਦਾ ਟਿਊਸ਼ਨ ਹੀ ਪੜ੍ਹਾ ਲੈਂਦਾ ਵਾ।
ਤੇ ਹੋਰ ਪੜ੍ਹਿਆ ਬੰਦਾ ਜਿਹੜਾ ਕਾਮਯਾਬ ਹੀ ਆ ਪੁੱਤ, ਕੋਈ ਨਾ ਕੋਈ ਗੁਣ ਹੱਥ 'ਚ ਜ਼ਰੂਰ ਹੋਣਾ ਚਾਹੀਦਾ ਵਾ ਤੇ ਬਸ ਵਧੀਆ ਜ਼ਿੰਦਗੀ ਲੰਘ ਜਾਂਦੀ ਆ।
ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ ਡੈਡੀ ਜੀ, ਤੁਸੀਂ ਫਿਕਰ ਨਾ ਕਰੋ। ਜੇ ਤੁਸੀਂ ਮੇਰੇ ਨਾਲ ਖੜੇ ਹੋ ਨਾ ਤੇ ਮੈਂ ਪੂਰਾ ਸਾਥ ਦੇਵਾਂਗੀ ਤੁਹਾਡਾ।
ਮੈਂ ਤਾਂ ਪੁੱਤ ਖੜਾ ਤੇਰੇ ਨਾਲ, ਤੇਰੀ ਪੜ੍ਹਾਈ ਤੋਂ ਨਹੀਂ ਮੈਂ ਪਿੱਛੇ ਹਟਦਾ। ਬਸ ਤੂੰ ਮਿਹਨਤ ਕਰੀ ਜਾ ਤਗੜੀ ਹੋ ਕੇ।
ਹਾਂਜੀ, ਕੋਈ ਨਹੀਂ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਨਾਲੇ ਜਿਹੜੇ ਧੀਆਂ ਪੁੱਤ ਪੜ੍ਹ ਜਾਂਦੇ ਆ ਨਾ, ਉਹਨਾਂ ਦੀਆਂ ਤਿੰਨ ਪੀੜ੍ਹੀਆਂ ਸਵਾਰੀਆਂ ਜਾਂਦੀਆਂ।
ਹਾਂਜੀ, ਕੋਈ ਨੀ।
ਠੀਕ ਹੈ ਕਿ ਨਹੀਂ?
ਹਾਂਜੀ, ਠੀਕ।
ਚੱਲ ਮੈਂ ਉਹ ਵੇਖਾਂ ਤੇਰੀ ਮਾਂ ਕੀ ਕਰਦੀ ਆ।
ਕੋਈ ਨਹੀਂ, ਠੀਕ।
ਪੜ੍ਹ ਲਾ ਫਿਰ ਤੂੰ।
ਹਾਂਜੀ ਹਾਂਜੀ, ਠੀਕ।
ਆ ਗਏ ਜੀ?
ਚਲੋ ਫਿਰ ਮੈਂ ਤੇ ਹੋ ਗਈ ਆ ਤਿਆਰ, ਤੇ ਮੈਨੂੰ ਛੱਡ ਆਓ ਟਾਈਮ ਦੇ ਨਾਲ ਹੀ।
ਤੇ ਉਧਰ ਮਿਸਤਰੀ ਵੀ ਆ ਗਏ ਆ, ਤੇ ਰੋਟੀ ਪਾਣੀ ਦਾ ਕਿਸ ਤਰ੍ਹਾਂ ਕਰਾਂਗੇ?
ਹਾਏ ਹਾਏ, ਆ ਮਿਸਤਰੀ ਸਗੋਂ ਅੱਜ ਜਵਾਬ ਹੀ ਦੇ ਦਿੰਦੇ, ਚੰਗੀ ਗੱਲ ਹੀ। ਫੋਨ ਲੇਟ ਆਇਆ ਨਾ, ਪਹਿਲਾਂ ਫੋਨ ਆ ਜਾਂਦਾ ਤਾਂ ਮੈਂ ਤੁਹਾਨੂੰ ਕਹਿਣਾ ਸੀ ਮਿਸਤਰੀਆਂ ਨੂੰ ਅੱਜ ਮਨਾ ਹੀ ਕਰ ਦੋ, ਨਾ ਹੀ ਆਉਣ ਅੱਜ।
ਉਹ ਚੱਲ ਛੁੱਟੀ ਉਹਨਾਂ ਦੀ ਕੱਲ੍ਹ ਹੀ ਕਰਾਉਣੀ ਆ, ਆਪਣਾ ਨਾਲ ਦਾ ਕੰਮ ਹੋ ਜਾਊਗਾ।
ਤੇ ਫਿਰ ਉਹਨਾਂ ਨੂੰ ਚਾਹ ਨਹੀਂ ਚਾਹੀਦੀ, ਉਹਨਾਂ ਨੂੰ ਸਬਜ਼ੀ ਨਹੀਂ ਚਾਹੀਦੀ?
ਉਹ
ਫੁਲਕੇ ਤੇ ਵਿਚਾਰੇ ਚੱਲ ਲੈ ਹੀ ਆਉਂਦੇ ਆ।
ਉਹ ਚੱਲ ਚਾਹ ਪਾਣੀ ਤੇ ਮੈਂ ਬਣਾ ਕੇ ਮਾੜਾ ਪਤਲਾ ਲੈ ਜਾਊਂਗਾ, ਤੇ ਤੇ ਦਾਲ ਸਬਜ਼ੀ ਤਾਂ ਕਰੀਏ।
ਉਹ ਤੁਹਾਡੇ ਕੋ ਕਿੱਥੇ ਬਣਨਾ ਵਾ? ਸੱਤ ਅੱਠ ਬੰਦੇ ਆ, ਫਿਰ ਵੀ ਚਾਹ ਸਵਾਦ ਦੀ ਚਾਹੀਦੀ ਆ। ਐਵੇਂ ਗੱਲਾਂ ਕਰਨਗੇ ਕੱਲ ਨੂੰ।
ਆਹੋ ਇਹ ਆਹ ਇਹ ਤੇ ਗੱਲ ਤੇਰੀ ਠੀਕ।
ਮੇਰੀ ਗੱਲ ਸੁਣੋ ਹਾਂ, ਤੁਸੀਂ ਆਪਣੀ ਭਰਜਾਈ ਵੱਲ ਜਾਓ ਹਾਂ ਤੇ ਉਹਨੂੰ ਜਾ ਕੇ ਕਹੋ ਵੀ ਚੱਲ ਅੱਜ ਦਾ ਦਿਨ ਵੀ ਉਹਦੀ ਮੰਮੀ ਨਹੀਂ ਠੀਕ ਤੋਂ ਚਲ ਗਈ ਆ ਪਤਾ ਲੈਣ, ਤੇ ਦੋ ਟਾਈਮ ਚਾਹ ਪੀਣੀ ਉਹਨਾਂ ਨੇ ਤੇ ਸਬਜ਼ੀ ਚਾਹੀਦੀ ਆ, ਚੱਲ ਅੱਜ ਦਾ ਦਿਨ ਕਰ ਦੇਣ।
ਹਾਂ। ਓਏ ਉਹ ਤੇ ਤੇਰੀ ਗੱਲ ਨਾਲ ਮੈਂ ਸਹਿਮਤ ਵਾਂ, ਮੈਨੂੰ ਉਹਦੇ ਸੁਭਾਅ ਦਾ ਪਤਾ ਵਾ ਨਾ, ਉਹਨੇ ਐਵੇਂ ਬੁੜਬੁੜ ਕਰੀ ਜਾਣਾ ਵਾ, ਬਣਾ ਤੇ ਦਊਗੀ ਸਭ ਕੁਛ ਪਰ ਔਖੀ ਹੋ ਕੇ। ਤੇ ਉਹਨੂੰ ਚੰਗਾ ਫਾਇਦਾ ਮੈਂ ਨਹੀਂ ਤੇ ਮੈਂ ਰੁਪਈਆ ਸੌ ਦੇ ਦੂੰਗਾ ਤਾਂ ਵੀ ਚਣੇ ਚੁਣੇ ਲਿਆ ਕੇ ਖਾ ਲੈਣਗੇ, ਹੋਰ ਫਿਰ ਕੀ ਆ।
ਚੱਲ ਇੱਕ ਵਾਰੀ ਕਹਿ ਕੇ ਵੇਖ ਲਓ ਹਾਂ, ਮੁੜ ਕੇ ਤੁਹਾਡੇ ਭਰਾ ਨੇ ਹੀ ਕਹਿਣਾ ਵਾ ਵੀ ਤੁਹਾਨੂੰ ਇਦਾਂ ਗਈ ਸੀ ਜੀਵਨ ਤੇ ਤੁਸੀਂ ਸਾਨੂੰ ਦੱਸ ਦੇ, ਫਿਰ ਉੱਤੋਂ ਦੀ ਵਲਣਾ ਉਹਨਾਂ ਨੇ। ਇਹਦੇ ਨਾਲੋਂ ਚੰਗਾ ਤੁਸੀਂ ਇੱਕ ਵਾਰੀ ਕਹਿ ਕੇ ਵੇਖ ਲਓ, ਤੇ ਜੇ ਗਾੜੀਆਂ ਕਰੂਗੀ ਨਾ ਕੋਈ ਗੱਲਬਾਤ ਤੇ ਫਿਰ ਚੁੱਪ ਕਰਕੇ ਆ ਜਿਓ।
ਉਹਨੇ ਉਹਨੇ ਫਿਰ ਕਹਿਣਾ ਜੀਵਨ ਕਿੱਥੇ ਚਲ ਗਈ, ਉਹ ਆ ਜੇ ਉਹਦੇ ਉਹ ਜਾਊਂਗਾ।
ਤੇ ਤੁਸੀਂ ਦੱਸ ਦਿਓ ਨਾ ਕਿ ਉਹਦੀ ਮਾਂ ਨੀ ਠੀਕ, ਉੱਥੇ ਗਈ ਆ। ਇਹਦੇ ਵਿੱਚ ਕਿਹੜੀ ਗੱਲ ਆ? ਆਹੋ ਵੀ ਮੈਂ ਕਿਹੜਾ ਕਿਤੇ ਪਾਰਟੀ ਤੇ ਚੱਲੀ ਆ।
ਤੇ ਮੇਰਾ ਦਿਲ ਤੇ ਨਹੀਂ ਮੰਨਦਾ, ਪਰ ਹੁਣ ਕੀ ਬੰਦਾ ਕਰੇ।
ਉਹ ਕੋਈ ਗੱਲ ਨਹੀਂ, ਮੁੜ ਕੇ ਇਹ ਤਾਂ ਨਾ ਕਹਿਣਗੇ ਵੀ ਸਾਨੂੰ ਦੱਸਿਆ ਨਹੀਂ ਤੁਸੀਂ। ਚਲੋ ਉੱਠੋ ਤਾਂ ਮੈਨੂੰ ਛੱਡ ਕੇ ਆਓ, ਟਾਈਮ ਬੜਾ ਹੋਣ ਡਿਆ ਵਾ।
ਚੱਲ ਫਿਰ।
ਕਹਿ ਦਿਓ ਹੁਣ ਜਾ ਕੇ।
ਉਹ ਮੈਂ ਜਾਣਾ ਉਦੋਂ ਤੇ ਨਾਲੇ ਆਉਂਦਿਆਂ ਕਹਿ ਦੂੰਗਾ।
ਚੰਗਾ ਚਲੋ ਫਿਰ।
ਏਦਾਂ ਕਰਨੀ ਆ, ਸ਼ਰਨ ਨੂੰ ਸੂਟ ਦਿੰਨੀ ਆ। ਇਹਨੂੰ ਤਾਂ ਸੂਟ ਦਿੱਤਾ ਨਾ, ਇਹਨੇ ਥੋੜੀ ਬਹੁਤੀ ਖੁਸ਼ ਹੋ ਜਾਣਾ। ਇਹ ਨਾ ਹੋਏ ਉਦੋਂ ਜੀਵਨ ਨਾਲ ਵੀ ਕੋਈ ਗੱਲਬਾਤ ਹੋਈ ਤੇ ਮੈਂ ਇਹਨੂੰ ਝਿੜਕੀ ਹਾਂ ਤੇ ਅੱਜ ਭੂਆ ਵੱਲੋਂ ਵੀ ਆਖਿਆ ਵੀ ਨਾ ਜਾ, ਤੇ ਕਿਤੇ ਮੂੰਹ ਹੀ ਨਾ ਮੋਟਾ ਕਰ ਲੇ, ਕਿਤੇ ਇਹ ਨਾ ਮੇਰੇ ਹੱਥੋਂ ਨੂੰਹ ਹੀ ਨਿਕਲ ਜੇ, ਜੀਵਨ ਦੀ ਬਹਿਣੀ ਬਹਿ ਜੇ। ਸੂਟ ਦਿੱਤਾ ਤੇ ਨਹੀਂ ਖੁਸ਼ ਹੋ ਜਾਣਾ ਵਾ।
ਲੈ ਮੇਰੀ ਧੀ ਸੁੱਤੀ ਆ, ਬਾਅਦ ਚ ਆ ਜਾਣੀ ਤੇ ਸੌਂ ਲਾ ਫਿਰ।
ਨਹੀਂ ਨਹੀਂ ਮੰਮੀ, ਬੈਠੋ ਤੁਸੀਂ।
ਹਾਂ, ਮੈਂ ਆਖਿਆ ਆ ਮੈਂ ਸੂਟ ਕੱਢਿਆ ਬੈੱਡ ਚੋਂ, ਮੈਂ ਕਿਹਾ ਮੈਨੂੰ ਬੜਾ ਵਧੀਆ ਲੱਗਾ ਪਤਲਾ ਜਿਹਾ, ਤੇ ਸਵਾ ਲਾ ਮੇਰੀ ਧੀ।
ਹਾਂਜੀ। ਹਾਏ ਮੰਮੀ, ਮੈਂ ਕੀ ਕਰਨੇ ਆ, ਇੰਨੇ ਸੂਟ ਤੇ ਹੈਗੇ ਆ ਮੇਰੇ ਕੋਲ ਅੱਗੇ ਸੀਤੇ।
ਲੈ ਪੁੱਤ, ਜਿੰਨੇ ਸੂਟ ਹੋਣ ਓਨੇ ਥੋੜੇ। ਹਾਂ, ਇਹ ਕਿੱਦਾਂ ਦੀ ਗੱਲ ਕੀਤੀ?
ਚੱਲ ਮੁੜ ਕੇ ਵੇਖ ਲਾਂਗੇ ਜਦੋਂ ਹਨਾ ਲੋੜ ਪਊਗੀ ਤੇ ਫਿਰ ਸਵਾ ਲਾਂਗੇ।
ਚੁੱਪ ਕਰਕੇ ਮੁੜ ਕੇ ਨਾ ਬਾਅਦ ਵਿੱਚ ਵੇਖਿਆ ਜਾਊ। ਇਹ ਸਵਾ ਲਾ, ਦੱਸ ਕਿੱਥੇ ਸੀਨੇ ਦੇਣਾ ਈ? ਜੇ ਨਹੀਂ ਤੇ ਮੈਂ ਹੀ ਫੜਾਵਾਂ।
ਜੇ ਤੁਸੀਂ ਬਹੁਤਾ ਕਹਿਣ ਦੇ ਤੇ ਕੋਮਲ ਆ ਨਾ ਜਿਹੜੀ ਆਪਣੀ ਪਿੰਡ ਵਾਲੀ, ਉਹਨੂੰ ਸੀਨੇ ਦੇ ਆਓ ਹਨਾ।
ਆ ਉਹਨੂੰ ਟਾਈਮ ਨਾ ਦੇ ਕੇ ਆਉਂਦੀ, ਉਹ ਅੱਗੇ ਲਮਕਾ ਦਿੰਦੀ ਆ। ਉਹਨੂੰ ਮੈਂ ਕਹਿਣਾ ਵੀ ਦੋਵਾਂ ਤਿੰਨਾਂ ਦਿਨਾਂ ਚ ਦਵੀਂ ਸੂਟ।
ਹਾਂ, ਉਹਨੂੰ ਤੇ ਛੇਤੀ ਦੇ ਦੇ, ਉਹ ਵਧੀਆ ਸੀਂਦੀ ਆ ਸੂਟ।
ਆ ਨਹੀਂ, ਸੂਟ ਬੜੇ ਸੋਹਣੇ ਸੀਂਦੀ ਓਦਾਂ, ਇਹ ਗੱਲ ਉਹਦੀ ਸਿਫਤ ਵਾ। ਪਰ ਉਹਦਾ ਉਹਨੂੰ ਮੈਂ ਕਹਿ ਦਵਾਂ ਵੀ ਟਾਈਮ ਨਾਲ ਸੀਂਦੀ ਤੇ ਸੀ ਵੀ ਦਿੰਦੀ ਆ। ਤੇ ਕਈ ਵਾਰੀ ਮੈਂ ਕਹਿ ਵੀ ਦਿੰਦੀ, ਕੋਈ ਨੀ ਪੁੱਤ, ਤੂੰ ਮੇਰਾ ਲੇਟ ਸੀ ਦੇਂਗੀ ਤੇ ਮੈਂ ਕਿਹੜਾ ਕਿਤੇ ਜਾਣਾ ਵਾ, ਤੇ ਕੋਈ ਨੀ ਮੇਰੇ ਬਥੇਰੇ ਸੂਟ, ਉਹ ਫਿਰ ਕੱਢ ਲੈਂਦੀ ਆ ਵਾਧਾ ਘਾਟਾ।
ਠੀਕ।
ਚੱਲ ਮੈਂ ਉਹਨੂੰ ਦੇ ਆਉਂਦੀ ਹੈਂ।
ਚੱਲ ਕੋਈ ਨੀ, ਤੁਸੀਂ ਉਹਨੂੰ ਦੇ ਦਿਓ।
ਹੁਣ ਜਾਵਾਂ ਕਿ ਸ਼ਾਮਾਂ ਨੂੰ ਜਾਵਾਂ, ਇਹ ਵੀ ਦੱਸ ਦੇ।
ਚੱਲ ਕੋਈ ਨੀ, ਠਹਿਰ ਕੇ ਚੱਲ ਜਾਓ, ਏਡੀ ਕਿਹੜੀ ਕਾਹਲੀ ਆ, ਅਸੀਂ ਕਿਹੜਾ ਜਾਣਾ ਕਿਤੇ ਹੁਣੇ ਪਾ ਕੇ ਇਹਨੂੰ।
ਹਾਂ, ਚੱਲ ਪੁੱਤ, ਫਿਰ ਜਿੱਦਾਂ ਤੂੰ ਕਹੇ ਓਦਾਂ ਕਰ ਲੈਣੀ ਆ। ਫਿਰ ਸ਼ਾਮਾਂ ਨੂੰ ਦੇਵਾਂਗੀ ਜਦੋਂ ਗੁਰਦੁਆਰੇ ਜਾਣਾ ਨਾ, ਦੇ ਜਾਂਦੀ ਜਾਂਦੀ ਲੈ ਜਾਂਗੀ।
ਉਦੋਂ ਲੈ ਜਿਓ ਨਾਲ।
ਠੀਕ ਆ, ਚੱਲ ਪੈ ਜਾ ਮੇਰੀ ਧੀ ਲੰਮੇ।
ਹਾਂਜੀ।
ਆ ਇੱਥੇ ਰੱਖ ਲੈ ਹੁਣ। ਹੁਣ
ਬਹਿ, ਤੁਸੀਂ ਵੀ ਕੀ ਕਰਨ ਲੱਗੇ ਹੁਣ?
ਮੈਂ ਕੋਈ ਵੇਹਨੀ ਆ ਮਾੜਾ ਮੋਟਾ, ਤੇਰਾ ਪਿਓ ਆ ਗਿਆ ਤੇ ਪਾਣੀ ਧਾਣੀ ਮੰਗੂਗਾ, ਆਵਾਜ਼ਾਂ ਮਾਰੇ ਨਾ, ਅੰਦਰ ਪਤਾ ਨਹੀਂ ਲੱਗਦਾ ਹੈਗਾ।
ਚੱਲ ਕੋਈ ਨੀ, ਪੈ ਜਾਓ ਘੜੀ ਲੰਮੇ, ਅਜੇ ਕਿਹੜਾ ਡੈਡੀ ਆ ਚੱਲੇ ਆ, ਦਰਵਾਜ਼ਾ ਮਾੜਾ ਖੁੱਲਾ ਰਹਿਣ ਦਿਓ, ਆਵਾਜ਼ ਮਾਰ ਕੇ ਪਤਾ ਲੱਗ ਜੂਗਾ।
ਵੇਖਾਂ ਅੰਦਰ ਅੰਦਰ ਮੱਖੀਆਂ ਆ ਜਾਣ। ਰਮਾਨ ਨਾਲ ਤੂੰ ਸੌ।
ਨਹੀਂ ਆਉਂਦੀ ਆ, ਬਾਹਰ ਤੇ ਬੰਦ ਹੀ ਆ।
ਉਹ ਭੈਣਾ ਤੂੰ ਸੌ ਰਮਾਨ ਨਾਲ ਮੇਰੀ ਧੀ, ਕੋਈ ਗੱਲ ਨਹੀਂ, ਮੈਂ ਹੁਣੇ ਤੇਰੇ ਨਾਲ ਰੀਸ ਨਾਲ ਅੰਦਰ ਬਹਿ ਜਾ, ਫਿਰ ਕੀ, ਕੋਈ ਨੀ, ਪੈ ਜਾ ਮੇਰਾ ਪੁੱਤ ਹੈ, ਪੈ ਜਾ ਮੇਰੀ ਬੀਬੀ ਧੀ ਆ।
ਚਲੋ ਕੋਈ ਗੱਲ। ਇੱਕ ਤੇ ਮੰਮੀ ਦਾ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਰੁੱਸਦੀ ਆ ਮੇਰੇ ਨਾਲ, ਕਿਹੜੇ ਵੇਲੇ ਮੰਨ ਜਾਂਦੀ ਆ, ਝੱਟ ਹੀ ਸੁਲਾਹ ਹੋ ਜਾਂਦੀ ਆ। ਖੋਰੇ ਅੱਜ ਸੁਲਾਹ ਵਾ ਤੇ ਕੱਲ ਨੂੰ ਫੇਰ ਲੜ ਪਏ ਤੇ ਪਰਸੋਂ ਫੇਰ ਸੁਲਾਹ ਹੋ ਜੇ। ਚਲ ਕੋਈ ਨੀ, ਦਿਲ ਦੀ ਮਾੜੀ ਨੀ ਗੀ, ਚੰਗੀ ਆ। ਅੱਗੇ ਮੇਰੇ ਨਾਲ ਗੁੱਸੇ ਹੋਈ ਤੇ ਹੁਣ ਵੇਲਾ ਸੂਟ ਲੈ ਕੇ ਆ ਗਈ। ਚੱਲ ਜੇ ਮੇਰੀ ਆਪਣੀ ਮਾਂ ਹੁੰਦੀ, ਉਹਨੇ ਵੀ ਤਾਂ ਮੇਰੇ ਨਾਲ ਬੋਲ ਹੀ ਲਿਆ ਕਰਨਾ ਸੀ ਏਦਾਂ, ਮੈਂ ਕਿਹੜਾ ਉਹਨਾਂ ਨਾਲ ਰਾਜ ਰਿਹਾ ਕਰਨਾ ਸੀ। ਚੱਲ ਕੋਈ ਨੀ, ਮੈਂ ਨੀ ਮੰਮੀ ਨੂੰ ਕੋਈ ਜਵਾਬ ਦਿਆ ਕਰਨਾ, ਬੜੀ ਚੰਗੀ ਆ, ਉਹਦਾ ਕਰਦੀ ਬਥੇਰਾ ਵਾ ਮੇਰਾ, ਫਿਰ ਕੀ ਆ ਜੇ ਗੁੱਸੇ ਹੋ ਲੈਂਦੀ ਆ ਕਿਸੇ ਵੇਲੇ ਤੇ।